ਤੇ ਉਹ ਤੁਸੀਂ ਨਾਰਾ ਬੁਲੰਦ ਕਰੋ ਆਪਣੇ ਸਪੋਰਟ ਦਾ ਇੱਧਰ ਦਿਓ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਬਹੁਜਨ ਸਮਾਜ ਪਾਰਟੀ
ਜਿੰਦਾਬਾਦ, ਜਿੰਦਾਬਾਦ।
ਜਿੱਤੇਗਾ ਵੇ ਜਿੱਤੇਗਾ,
ਹਾਥੀ ਵਾਲਾ ਜਿੱਤੇਗਾ,
ਜਿ- ਜਿੱਤੇਗਾ ਵੇ ਜਿੱਤੇਗਾ,
ਹਾਥੀ ਵਾਲਾ ਜਿੱਤੇਗਾ।
ਹੱਥ ਲੈ ਬੱਲੇ।
ਬਾਕੀ ਸਾਰੇ ਥੱਲੇ ਥੱਲੇ।
ਅੱਜ ਇਲੈਕਸ਼ਨ ਦਾ ਦੌਰ ਚੱਲ ਰਿਹਾ ਆ। ਇਸ ਦੌਰ ਦੇ ਵਿੱਚ ਬਹੁਜਨ ਸਮਾਜ ਪਾਰਟੀ ਵੱਡੇ ਪੈਮਾਨੇ ਤੇ ਪੰਜਾਬ ਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਣ ਜਾ ਰਹੇ ਆ, ਜੋ ਕਿ ਬਲਵਿੰਦਰ ਕੁਮਾਰ ਅੱਜ ਬੜੇ ਪਹਿਲੇ ਆਮ ਤੇ ਹੈ, ਦੂਜੇ ਤੇ ਗੜੀ ਸਾਹਿਬ, ਤੀਜੇ ਤੇ ਫਗਵਾੜਾ ਵਿਧਾਨ- ਅਹ ਹੁਸ਼ਿਆਰਪੁਰ ਹਲਕਾ, ਤੇ ਜੋ ਭੈਣ ਜੀ ਚੰਡੀਗੜ੍ਹ ਆ ਉਹਦਾ ਵੀ ਬਿਲਕੁਲ ਜੈ ਜੈਕਾਰ ਹੋਈ ਪਈ ਆ। ਮੈਂ
ਸਰਕਾਰਾਂ ਨੇ ਰਾਜ ਕੀਤਾ ਪਹਿਲਾਂ, ਉਹਨਾਂ ਦੀ ਕੀ ਕਾਰਗੁਜ਼ਾਰੀ ਰਹੀ ਹੈ?
ਹਾਂਜੀ, ਸੱਤਰ ਸਾਲ ਕਾਂਗਰਸ ਨੇ ਰਾਜ ਕੀਤਾ, ਲੋਕਾਂ ਨੂੰ ਗਰੀਬੀ ਵਿੱਚ ਹੀ ਰੱਖਿਆ, ਕਦੀ ਤੁਹਾਨੂੰ ਆਹ ਕੁਛ ਲਾਰਿਆਂ ਦੇ ਵਿੱਚ ਰੱਖਿਆ, ਦਿੱਤਾ ਕੁਛ ਨਹੀਂ। ਉਸ ਤੋਂ ਬਾਅਦ ਬੀਜੇਪੀ ਨੇ ਦਸ ਸਾਲ ਰਾਜ ਕੀਤਾ, ਇਹ ਲਾਰਿਆਂ 'ਚ ਰੱਖਿਆ, ਆ ਪੰਜ ਕਿਲੋ ਕਣਕ ਦੇ ਦਿੱਤੀ, ਆਟਾ ਦਾਲ ਸਕੀਮਾਂ ਦੇ ਦਿੱਤੀ।
ਇਹ ਆਮ ਆਦਮੀ ਇਹ ਘੱਟ ਘੱਟ ਕੀਤੀ ਹੈ ਜੀ ਤੇ ਹਾਂਜੀ,
ਇਹ- ਇਹਦੇ ਨਾਲ ਕੋਈ ਬੰਦੇ ਹਾਂ, ਆਮ ਆਦਮੀ ਪਾਰਟੀ ਨੇ ਪਹਿਲਾਂ ਦਸ ਕਿਲੋ ਮਿਲਦੇ ਸੀ, ਹੁਣ ਪੰਜ ਕਿਲੋ ਕਰ ਦਿੱਤੀ ਆ, ਕਿਉਂਕਿ ਗਰੀਬ ਜਿਹੜਾ ਹੋਰ ਕੁਚਲਿਆ ਜਾਵੇ। ਕਿਉਂਕਿ ਅੱਜ ਜੋ ਹਾਲਾਤ ਆ ਪੰਜਾਬ ਦੇ, ਦੇਖੋ ਘਰ ਘਰ ਜੇ ਨੌਕਰੀ ਹੋਵੇ ਤਾਂ ਮੁੰਡੇ ਭੜਕਣ ਨਾ ਥੈਂ ਥੈਂ।
ਜਿਹੜੇ ਗਰੀਬਾਂ ਦੇ ਹਾਲਾਤ ਆ ਤਰਸਯੋਗ ਬਣ ਗਏ।
ਬਹੁਤ ਤਰਸਯੋਗ ਹੈ ਜੀ। ਤੁਸੀਂ ਪਿੰਡਾਂ ਦੇ ਜਾ ਕੇ ਹਾਲਾਤ ਦੇਖੋ, ਨਾ ਕਿ ਖੈਰਾਤਾਂ ਨਾਲ ਅਹ, ਸ- ਅਹ, ਸੁਧਾਰ ਹੋਣਾ, ਇਹ ਤਾਂ ਨੌਕਰੀਆਂ ਤੇ ਐਜੂਕੇਸ਼ਨ ਦੀ ਲੋੜ ਹੈ।
ਤੇ ਜੇ ਜੇ ਆਪਾਂ ਬਹੁਜਨ ਸਮਾਜ ਪਾਰਟੀ ਅੱਗੇ ਆਉਂਦੀ ਆ, ਇਹਦੇ ਜਿਹੜੇ ਤੁਸੀਂ ਵਾਅਦੇ ਕੀਤੇ ਉਹ ਪੂਰੇ ਹੋਣਗੇ ਜੀ?
ਅਸੀਂ ਵਾਅਦੇ ਕਰਦੇ ਨਹੀਂ, ਪੂਰੇ ਕਰਦੇ ਆ, ਇਹਨਾਂ ਦੇ ਕੀਤੇ ਹੋਏ ਪ- ਪੂਰੇ ਕਰਦੇ ਆ।
ਤੇ ਜਿਹੜੀ ਆਪਣਾ ਕਈ ਪਾਰਟੀਆਂ ਆ, ਕਾਂਗਰਸ ਵੀ ਆ, ਬੀਜੇਪੀ ਆ, ਜੇ ਬੀਜੇਪੀ ਦੀ ਕੀ ਮਤਲਬ ਉਹਨਾਂ ਦਾ ਜਿਹੜਾ ਕਾਰਗੁਜ਼ਾਰੀ ਉਹਨਾਂ ਦੀ ਕਿੰਨੀ ਕੁ ਵਧੀਆ?
ਉਹਨਾਂ ਦਾ ਪਹਿਲਾ ਏਜੰਡਾ ਇਹ ਆ ਵੀ ਸੰਵਿਧਾਨ ਨੂੰ ਬਦਲਣਾ। ਚਾਰ ਸੌ ਪਾਰ ਦੀ ਗੱਲ ਇਸ ਕਰਕੇ ਕਰਦੇ ਆ ਵੀ ਅਸੀਂ ਸੰਵਿਧਾਨ ਨੂੰ ਬਦਲਣਾ। ਉਹਨਾਂ ਦਾ ਮਕਸਦ ਇਹ ਆ ਵੀ ਰਿਜ਼ਰਵੇਸ਼ਨ ਖਤਮ ਕਰਨੀ, ਦੂਸਰੀਆਂ ਕਾਸਟਾਂ ਜਿਹੜੀਆਂ ਉਹਨਾਂ ਨੂੰ ਵੀ ਖਤਮ ਕਰਨਾ। ਮੁਸਲਮ ਜਿਹੜਾ ਆ ਉਹ ਇੰਨਾ ਦੁਖੀ ਆ, ਅਲਪਸੰਖਿਅਕ ਘੱਟ ਗਿਣਤੀ ਲੋਕ ਜਿਹੜੇ ਆ ਉਹ ਇਹਨਾਂ ਨੇ ਪੂਰੇ ਖੁੱਡੇ ਲਾਈਨ ਲਾਏ ਆ। ਤੁਸੀਂ ਦੇਖਿਆ ਸਿੱਖਾਂ ਨਾਲ ਕੀ ਹੋ ਰਿਹਾ ਇੱਥੇ ਪੰਜਾਬ ਦੇ ਵਿੱਚ, ਅੰਮ੍ਰਿਤਪਾਲ ਨੂੰ ਚੁੱਕ ਕੇ ਜੇਲ੍ਹ ਦੇ ਵਿੱਚ ਬੰਦ ਕੀਤਾ ਆ। ਹੋਰ ਕ- ਕਿੰਨੇ ਅਹ, ਜਿਹੜੀਆਂ ਜ- ਜਥੇਬੰਦੀਆਂ ਦੇ ਬੰਦੇ ਬ- ਬੰਦ ਕੀਤੇ ਆ,
ਇਹ ਮਤਲਬ ਨਹੀਂ, ਐਨਐਸ ਇਹ ਜਿਹੜੀ ਆ ਲੱਗਦੀ ਆ ਖਾਲੀ ਸਿੱਖਾਂ ਤੇ ਲਾਗੂ ਹੈ ਜਾਂ ਮਤਲਬ ਹੋਰ ਵੀ ਹੈ?
ਬੰਦੀ ਸਿੰਘ। ਇਹ ਘੱਟ ਗਿਣਤੀਆਂ ਤੇ ਲਾ- ਲਾਗੂ ਕ- ਕਰਦੇ ਆ, ਨਾ ਕਿ ਹੋਰ ਕਿਸੇ ਤੇ ਕਰਦੇ ਆ।
ਤੇ ਜੇ ਇਸ ਤਰ੍ਹਾਂ ਮਾਹੌਲ ਚੱਲਦਾ ਰਿਹਾ, ਕੀ ਸਰਕਾਰ ਇਸ ਤਰ੍ਹਾਂ ਚੱਲਣਗੀਆਂ?
ਇਹ ਸਰਕਾਰਾਂ ਚੱਲਣਗੀਆਂ ਨਹੀਂ, ਪਰ ਲੋਕ ਜਾਗਰਤ ਹੋਣਾ ਚਾਹੀਦੇ ਆ। ਇੱਕ ਦਲ ਬਦਲੂਆਂ ਤੋਂ ਛ- ਸੁਚੇਤ ਰਹਿਣਾ ਚਾਹੀਦਾ ਆ। ਇਹ ਅੱਜ ਤਾਂ ਮਾਂ ਪਾਰਟੀ ਜਿਹੜੀ ਬਣਾ ਲੈਂਦੇ ਆ, ਦਸ ਸਾਲ ਉਹਦੇ ਵਿੱਚ ਲਾਉਂਦੇ ਆ, ਦੂਜੇ ਦਸ ਸਾਲ ਦੂਜੀ ਮਾਂ ਬਣਾ ਲੈਂਦੇ ਆ। ਇਹ ਇਹੀ ਧੰਦਾ ਚੱਲਦਾ ਰਿਹਾ ਤਾਂ ਆਉਣ ਟਾਈਮ ਤੇ ਇਹ ਬਹੁਤ ਨਤੀਜੇ ਮਾੜੇ ਭੁਗਤਾਂਗੇ।
ਇੱਕ ਤੁਹਾਡਾ ਜੀ ਨਾਰਾ ਆ ਅੱਜ ਆਪਣਾ ਬਹੁਜਨ ਸਮਾਜ ਪਾਰਟੀ ਦਾ, ਉਹ ਬੁਲੰਦ ਕਰਕੇ ਤੁਸੀਂ ਸਬੂਤ ਦਾ ਏਕਾ ਦੇਵੋ ਜੀ।
ਓਕੇ।
ਅੱਜ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦਾ ਦੌਰ ਚੱਲ ਰਿਹਾ। ਅਸੀਂ ਰੋਜ਼, ਕੱਲ ਸਾਡੇ ਉਮੀਦਵਾਰ ਸਾਹਿਬ ਜੀ ਫਗਵਾੜੀ ਵਿਧਾਨ ਸਭਾ ਦੇ ਦੌਰੇ ਤੇ ਸਨ, ਉਹਨਾਂ ਦੇ ਪੱਖ ਵਿੱਚ ਵੱਖ-ਵੱਖ ਪਿੰਡਾਂ ਵਿੱਚ ਬਹੁਤ ਭਰਵੀਆਂ ਮੀਟਿੰਗਾਂ ਹੋਈਆਂ। ਉਹਨਾਂ ਮੀਟਿੰਗਾਂ ਤੋਂ ਦੇਖਣ ਤੋਂ ਬਾਅਦ ਇਹ ਲੱਗ ਰਿਹਾ ਹੈ ਕਿ ਪੰਜਾਬ ਦੇ ਲੋਕਾਂ ਨੇ ਇਸ ਵਾਰ ਆਪਣਾ ਜੋ ਦ੍ਰਿਸ਼ਟੀਕੋਣ ਹੈ ਸਾਡੀ ਪਾਰਟੀ ਪ੍ਰਤੀ ਉਹ ਬਦਲ ਲਿਆ ਹੈ, ਕਿਉਂਕਿ ਉਹ ਸਮਝਦੇ ਨੇ ਕਿ ਜਿਹੜੀਆਂ ਪਹਿਲਾਂ ਰਵਾਇਤੀ ਪਾਰਟੀਆਂ ਝੂਠੇ ਲਾਰੇ ਲਾ ਕੇ ਗਈਆਂ ਨੇ, ਨਾਰੇ ਲਾ ਕੇ ਗਈਆਂ ਨੇ, ਉਹਨਾਂ ਨੂੰ ਉਹਨਾਂ ਨੇ ਪਰਖ ਲਿਆ ਹੈ ਅਤੇ ਹੁਣ ਉਹ ਇੱਕੋ ਇੱਕ ਆਸ ਉਹਨਾਂ ਦੀ ਬਚੀ ਹੈ, ਉਹ ਹੈ ਬਹੁਜਨ ਸਮਾਜ ਪਾਰਟੀ। ਉਹ ਬਹੁਜਨ ਸਮਾਜ ਪਾਰਟੀ ਜੋ ਕਿ ਸਰਬ ਸਮਾਜ ਦੀ ਗੱਲ ਕਰਦੀ ਹੈ, ਨਾ ਕਿ ਕਿਸੇ ਫਿਰਕੂ ਪੁਣੇ ਦੀ ਗੱਲ ਕਰਦੀ ਹੈ ਜਾਂ ਕਿਸੇ ਵਿਸ਼ੇਸ਼ ਜਾਤ ਦੀ ਗੱਲ ਕਰਦੀ ਹੈ। ਬਹੁਜਨ ਸਮਾਜ ਪਾਰਟੀ ਦੀ ਜਿਹੜੀ ਸ਼ੈਲੀ ਆ, ਉਹ ਭੈਣ ਕੁਮਾਰੀ ਮਾਇਆਵਤੀ ਜੀ ਨੇ ਯੂਪੀ ਵਿੱਚ ਚਾਰ ਵਾਰ ਆਪਣੀ ਸਰਕਾਰ ਬਣਾ ਕੇ ਲੋਕਾਂ ਨੂੰ ਦੱਸ ਦਿੱਤਾ ਹੈ ਕਿ ਬਹੁਜਨ ਸਮਾਜ ਪਾਰਟੀ ਆਮ ਲੋਕਾਂ ਦੀ ਪਾਰਟੀ ਹੈ, ਸਰਬ ਸਮਾਜ ਦੀ ਪਾਰਟੀ ਹੈ, ਨਾ ਕਿਸੇ ਵਿਸ਼ੇਸ਼ ਜਾਤੀ ਦੀ ਪਾਰਟੀ ਹੈ। ਅੱਜ ਲੋਕ ਬਹੁਜਨ ਸਮਾਜ ਪਾਰਟੀ ਤੋਂ ਵੱਡੀ ਆਸ ਲਾ ਕੇ ਬੈਠੇ ਨੇ, ਕਿਉਂਕਿ ਉਹਨਾਂ ਨੇ ਰਵਾਇਤੀ ਪਾਰਟੀਆਂ ਨੂੰ ਸਾਰੀਆਂ ਨੂੰ ਪਰਖ ਲਿਆ ਹੈ। ਕਿਸੇ ਵੀ ਪਾਰਟੀ ਨੇ ਉਹਨਾਂ ਦੀਆਂ ਆਸਾਂ ਤੇ ਖਰੀ ਨਹੀਂ ਉਤਰੀ ਹੈ।
ਕਿਸਾਨਾਂ ਬਾਰੇ ਕੀ ਕਹਿਣਾ ਚਾਹੋਗੇ?
ਕਿਸਾਨਾਂ ਦੇ ਬਾਰੇ ਬਹੁਜਨ ਸਮਾਜ ਪਾਰਟੀ ਦਾ ਸੰਬੰਧ ਹੈ ਕਿ ਮਜ਼ਦੂਰ ਔਰ ਕਿਸਾਨ ਦਾ ਆਪਸ ਵਿੱਚ ਬੜਾ ਗੂੜਾ ਰਿਸ਼ਤਾ ਹੈ। ਕਿਸਾਨਾਂ ਦੇ ਨਾਲ ਨਾ ਮਜ਼ਦੂਰਾਂ ਤੋਂ ਬਿਨਾਂ ਕਿਸਾਨਾਂ ਦਾ ਸਰਦਾ ਹੈ, ਨਾ ਕਿਸਾਨਾਂ ਦਾ ਮਜ਼ਦੂਰਾਂ ਦਾ ਕਿਸਾਨਾਂ ਤੋਂ ਬਿਨਾਂ ਸਰਦਾ ਹੈ। ਇਹ ਸਾਡੀ ਸਮਾਜਿਕ ਸਾਂਝ ਹੈ। ਇਸ ਸਾਂਝ ਨੂੰ ਹੋਰ ਪੀੜ੍ਹੀ ਗੰਢ ਕਰਨ ਦੇ ਲਈ ਅੱਜ ਜੋ ਐਮਐਸਪੀ ਦਾ ਰੌਲਾ ਹੈ, ਹਾਲਾਂਕਿ ਸਾਡਾ ਇਹ ਰਵਾਇਤ ਨਹੀਂ ਹੈ ਬਹੁਜਨ ਸਮਾਜ ਪਾਰਟੀ ਦੀ ਕਿ ਅਸੀਂ ਕੋਈ ਵਾਅਦਾ ਕਰੀਏ, ਲੇਕਿਨ ਅਸੀਂ ਫਿਰ ਵੀ ਕਹਿੰਦੇ ਹਾਂ ਕਿ ਸਾਡੀ ਅਗਰ ਸਰਕਾਰ ਬਣਦੀ ਹੈ ਤੇ ਕਿਸਾਨਾਂ ਨੂੰ ਸੜਕਾਂ ਤੇ ਆਉਣ ਦੀ ਲੋੜ ਨਹੀਂ ਪਵੇਗੀ। ਉਹਨਾਂ ਦਾ ਹਰੇਕ ਮੁੱਦਾ, ਜੋ ਵੀ ਮੁੱਦਾ ਹੈ, ਫਸਲਾਂ ਦੀ ਕੀਮਤ ਦਾ ਮੁੱਦਾ, ਐਮਐਸਪੀ ਦਾ ਮੁੱਦਾ ਜਾਂ ਫਸਲਾਂ ਦੇ ਹੋਰ ਬੀਮੇ ਆਦਿ ਦਾ ਮੁੱਦਾ, ਉਹ ਸਰਕਾਰ ਉਹਨਾਂ ਨੂੰ ਘਰ ਬੈਠਿਆਂ ਦੇਵੇਗੀ। ਕਿਸਾਨਾਂ ਨੂੰ ਸੜਕਾਂ ਤੇ ਆਉਣ ਦੀ ਲੋੜ ਨਹੀਂ ਪਵੇਗੀ।
ਧੰਨਵਾਦ ਜੀ, ਦੁਆਬਾ ਨਿਊਜ਼ ਨਾਲ ਗੱਲਬਾਤ ਕਰਨ ਲਈ ਧੰਨਵਾਦ ਜੀ।